ਅਸੁਨ ਪ੍ਰੇਮ ਉਮਾਹੜਾ। ਗੁਰੂ ਸਾਹਿਬ ਕਹਿੰਦੇ ਅੱਸੂ ਦਾ ਮਹੀਨਾ ਹੈ, ਪ੍ਰੇਮ ਦਾ ਹੈ, ਗੁਰੂ ਨੂੰ ਪ੍ਰੇਮ ਕਰ। ਤੇ ਪ੍ਰੇਮ ਕਿੱਥੇ ਹੈ? ਗੁਰੂ ਦੇ ਹੁਕਮ ਦੇ ਵਿੱਚ। ਗੁਰੂ ਦਾ ਹੁਕਮ ਸੀ, ਪੰਜ ਪਿਆਰਿਆਂ ਦੇ ਵਿੱਚੋਂ ਪਹਿਲੇ ਪਿਆਰੇ ਭਾਈ ਦਇਆ ਸਿੰਘ ਨੇ ਆਪਣਾ ਅਸੀਸ ਦਿੱਤਾ ਸੀ। ਇਹ ਗੁਰੂ ਦਾ ਪ੍ਰੇਮ ਸੀ, ਇਹ ਗੁਰੂ ਦਾ ਪ੍ਰੇਮ ਹੈ। ਗੁਰੂ ਦਾ ਪ੍ਰੇਮ ਕੀ ਹੈ? ਆਪਣਾ ਸਿਰ ਦੇ ਗੁਰੂ ਨੂੰ, ਇਹ ਪ੍ਰੇਮ ਹੈ ਗੁਰੂ ਦਾ। ਕੋਈ ਗੁਰੂ ਦੇ ਅੱਗੇ ਡਾਲਰ ਭੇਂਟ ਕਰ ਦੇਣੇ, ਗੁਰੂ ਦੇ ਅੱਗੇ ਬਹੁਤ ਹੀ ਵੱਡੀ ਡੋਨੇਸ਼ਨ ਦੇ ਜਾਣੀ, ਇਹ ਪ੍ਰੇਮ ਨਹੀਂ ਹੈ। ਗੁਰੂ ਕਿਹੜੇ ਪ੍ਰੇਮ ਦਾ ਭੁੱਖਾ? ਗੁਰੂ ਪ੍ਰੇਮ ਉਹਦਾ ਭੁੱਖਾ ਹੈ ਜਦੋਂ ਤੂੰ ਗੁਰੂ ਅੱਗੇ ਸਿਰ ਦੇ ਦੇਂਗਾ ਆਪਣਾ। ਜੋ ਤੋ ਗੁਰੂ ਇਹ ਪ੍ਰੇਮ ਮੰਗਦਾ ਹੈ ਸਾਡੇ ਕੋਲੋਂ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਮਹਾਰਾਜ ਕਹਿੰਦੇ ਇੱਕ ਵਾਰੀ ਪੈਰ ਰੱਖ ਲੈ, ਪਿੱਛੇ ਨਾ ਪੱਟੀਂ। ਜੇ ਪਿੱਛੇ ਪੱਟੇਗਾ ਫਿਰ ਕੀ ਹੋਏਗਾ? ਗਦਾ।